ਪਰਲੀ ਲਾਈਨ ਤੋਂ ਇੱਕ ਗੱਡੀ ਡਿਵਾਈਡਰ ਪਾਰ ਕਰਕੇ ਆਈ, ਸਾਡੀ ਗੱਡੀ ਦੇ ਵਿੱਚ ਟਕਰਾਈ ਹੈ ਆਲਟੋ, ਤੇ ਸਾਡੀ ਗੱਡੀ ਦਾ ਮੂੰਹ ਘੁੰਮ ਗਿਆ ਪਿਛਲੇ ਪਾਸੇ ਤੇ ਸਾਨੂੰ ਉਸ ਪੁਲਿਸ ਨੇ ਸਰ ਦਾ ਵੀ ਕਾਫੀ ਚੋਟ ਲੱਗੀ ਹੈ, ਮੈਡਮ ਦੇ ਵੀ ਗੋਡੇ ਗੁੱਡੇ ਤੇ ਚੋਟ ਲੱਗੀ ਹੈ ਜੀ, ਮੇਰੇ ਵੀ ਛਾਤੀ ਚੋਟ ਲੱਗੀ।
ਇਹ ਪੰਜੇ ਮੁੰਡੇ ਆਪਣੇ ਹਨੂੰਮਾਨ ਮੰਦਿਰ ਜੀ ਦੇ ਆਪਣੇ ਧਨੌਲੇ ਤੋਂ ਮੱਥਾ ਟੇਕ ਕੇ ਵਾਪਸ ਬਰਨਾਲੇ ਨੂੰ ਆ ਰਹੇ ਸੀਗੇ। ਮਰੂਤੀ ਗੱਡੀ ਸੀ ਇਹਨਾਂ ਕੋਲੇ। ਇਹਨਾਂ ਦੀ ਗੱਡੀ ਅਚਾਨਕ ਖਰਾਬ ਹੋਣ ਕਰਕੇ ਜਾਂ ਅਗਲਾ ਟਾਇਰ ਪੈਂਚਰ ਹੋਣ ਕਰਕੇ ਡਿਵਾਈਡਰ ਟੱਪ ਕੇ ਦੂਜੀ ਰੋਂਗ ਸਾਈਡ ਜਾ ਕੇ ਇੱਕ ਗੱਡੀ ਹੋਰ ਸੀ ਅਰਬਨ ਕਰੂਜ਼, ਉਹਦੇ ਤੇ ਉੱਪਰ ਵੱਜੀ ਜਾ ਕੇ, ਉਹਦੇ ਤੇ ਅਗਾਂਹ ਜਾ ਕੇ ਪਲਟ ਗਈ ਇਹ।
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ। ਅਸੀਂ ਗਿੱਦੜਬਾਹੇ ਤੋਂ ਆ ਰਹੇ ਥੇ ਜੀ, ਤੇ ਜਿਵੇਂ ਆ ਰਹੇ ਤੇ ਪਰਲੀ ਲਾਈਨ ਤੋਂ ਇੱਕ ਗੱਡੀ ਡਿਵਾਈਡਰ ਪਾਰ ਕਰਕੇ ਆਈ, ਸਾਡੀ ਗੱਡੀ ਦੇ ਵਿੱਚ ਟਕਰਾਈ ਹੈ ਆਲਟੋ, ਠੀਕ ਹੈ ਜੀ, ਤੇ ਸਾਡੀ ਗੱਡੀ ਦਾ ਮੂੰਹ ਘੁੰਮ ਗਿਆ ਪਿਛਲੇ ਪਾਸੇ ਤੇ ਸਾਨੂੰ ਉਸ ਪੁਲਿਸ ਨੇ ਸਰ ਦਾ ਵੀ ਕਾਫੀ ਚੋਟ ਲੱਗੀ ਹੈ, ਮੈਡਮ ਦੇ ਵੀ ਗੋਡੇ ਗੁੱਡੇ ਤੇ ਚੋਟ ਲੱਗੀ ਹੈ ਜੀ, ਮੇਰੇ ਵੀ ਛਾਤੀ ਚੋਟ ਲੱਗੀ, ਤੇ ਨਾਲੇ ਸਾਡੇ ਦੋ ਮੋਬਾਈਲ ਕੋਈ ਗੱਡੀ 'ਚੋਂ ਚੋਰੀ ਕਰ ਲਏ ਗਏ।
ਸਰ, ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ ਸੀ?
ਗਿੱਦੜਬਾਹੇ ਤੋਂ chandigarh। ਸਵੇਰੇ ਆਏ ਸੀਗੇ ਅਸੀਂ chandigarh ਤੋਂ ਗਿੱਦੜਬਾਹੇ, ਕਿਸੇ ਕੀ ਡੈਥ ਹੋ ਗਈ ਸੀ, ਉਧਰੋਂ ਸ਼ੋਕ ਮਨਾ ਕੇ ਸੰਸਕਾਰ ਕੇ ਬਾਅਦ ਆਪਾਂ chandigarh ਜਾ ਰਹੇ ਥੇ।
ਇਹ ਨਾ ਪੰਜ ਮੁੰਡੇ ਸੀਗੇ, ਇੱਕ ਰੋਹਿਤ, ਤਜਿੰਦਰ, ਜਤਨ ਤੇ ਵਿਸ਼ਾਲ, ਅਰਸ਼ਦੀਪ ਸਿੰਘ। ਇਹ ਪੰਜੇ ਮੁੰਡੇ ਆਪਣੇ ਹਨੂੰਮਾਨ ਮੰਦਿਰ ਜੀ ਦੇ ਆਪਣੇ ਧਨੌਲੇ ਤੋਂ ਮੱਥਾ ਟੇਕ ਕੇ ਵਾਪਸ ਬਰਨਾਲੇ ਨੂੰ ਆ ਰਹੇ ਸੀਗੇ। ਮਰੂਤੀ ਗੱਡੀ ਸੀ ਇਹਨਾਂ ਕੋਲੇ। ਇਹ ਜਦੋਂ ਉਦੋਂ ਆਪਣੇ ਫਰਵਾਹੀ ਕੱਟ ਕੋਲੇ ਪਹੁੰਚੇ, ਇਹਨਾਂ ਦੀ ਗੱਡੀ ਅਚਾਨਕ ਖਰਾਬ ਹੋਣ ਕਰਕੇ ਜਾਂ ਅਗਲਾ ਟਾਇਰ ਪੈਂਚਰ ਹੋਣ ਕਰਕੇ ਡਿਵਾਈਡਰ ਟੱਪ ਕੇ ਦੂਜੀ ਰੋਂਗ ਸਾਈਡ ਜਾ ਕੇ ਇੱਕ ਗੱਡੀ ਹੋਰ ਸੀ ਅਰਬਨ ਕਰੂਜ਼, ਉਹਦੇ ਤੇ ਉੱਪਰ ਵੱਜੀ ਜਾ ਕੇ, ਉਹਦੇ ਤੇ ਅਗਾਂਹ ਜਾ ਕੇ ਪਲਟ ਗਈ ਇਹ। ਉਹਦੇ ਵਿੱਚ ਇਹਨਾਂ ਦੇ ਤਿੰਨ ਮੁੰਡਿਆਂ ਦੀ ਮੌਤ ਹੋ ਗਈ, ਦੋ ਜੇਰੇ ਇਲਾਜ ਨੇ BMC ਹਸਪਤਾਲ 'ਚ। ਮ੍ਰਿਤਕ ਪੰਜੇ ਬਰਨਾਲੇ ਦੇ ਰਹਿਣ ਵਾਲੇ ਨੇ, ਤਕਰੀਬਨ ਸਾਰੇ ਹੀ 25 ਤੋਂ 30 ਸਾਲ ਦੇ ਵਿਚਕਾਰ ਨੇ। ਇਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ ਆ, ਦੋ ਮੁੰਡੇ ਜੇਰੇ ਇਲਾਜ ਨੇ।